ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟ ਸਿਵੀਆਂ। ਕੋਟ ਸਿਵੀਆਂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਝਬਾਲ ਤੋਂ ਅਟਾਰੀ ਵਾਲੇ ਰੋਡ ਤੇ ਦੋਸਤੋ ਇਹ ਪਿੰਡ ਹੈਗਾ। ਬਘਿਆੜੀ ਪਿੰਡ ਪਹਿਲਾਂ ਆ ਜਾਂਦਾ, ਉਸ ਤੋਂ ਬਾਅਦ ਕੋਟ ਸਿਵੀਆਂ ਪਿੰਡ ਆ। ਤੇ ਇਸੇ ਰੋਡ ਤੇ ਦੋਸਤੋ ਪਿੰਡ ਗੰਡੀਵਿੰਡ ਆਉਂਦਾ, ਜਿਹੜਾ ਕਿ ਅੱਗੇ ਜਾ ਕੇ ਆਉਂਦਾ, ਠੀਕ ਆ ਜੀ। ਤੇ ਸਰਾਏ ਮਾਨਤ ਖਾਂ ਇਹ ਵੀ ਪਿੰਡ ਅਗਲੇ ਪਾਸੇ ਚਲੇ ਜਾਂਦੇ ਆ। ਤੇ ਬਿਲਕੁਲ ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਕੋਟ ਸਿਵੀਆਂ ਕਰਨੀ ਹੈਗੀ ਆ ਦੋਸਤੋ। ਬਘਿਆੜੀ ਪਿੰਡ ਬਿਲਕੁਲ ਨਜ਼ਦੀਕ ਆ। ਇਸ ਘਰੋਂ ਦੋਸਤੋ ਪਹਿਲੀ ਵੀਡੀਓ ਆ ਆਪਣੀ। ਪਸ਼ੂ ਵਪਾਰ ਦਾ ਕੰਮ ਵੀਰ ਹੋਣੀ ਕਰਦੇ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਵਹਿੜਾਂ ਵੀ ਆਉਂਦੀਆਂ ਨੇ ਤੇ ਮੱਝਾਂ ਵੀ ਆਉਂਦੀਆਂ ਨੇ, ਠੀਕ ਹੈ ਜੀ। ਪਸ਼ੂ ਹਰ ਇੱਕ ਤਰ੍ਹਾਂ ਦਾ ਲੈ ਲੈਂਦੇ ਆ, ਜਿਹੋ ਜਿਹਾ ਪਸ਼ੂ ਦੋਸਤੋ ਵਪਾਰ ਦੀ ਲਾਈਨ ਦੇ ਵਿੱਚ ਚੱਲਦਾ ਹੋਵੇ, ਅੱਗੇ ਕੋਈ ਚੰਗਾ ਪਸ਼ੂ ਹੋਵੇ ਤੇ ਬਿਲਕੁਲ ਤੁਹਾਡੇ ਸਾਹਮਣੇ ਲੈ ਕੇ ਪੇਸ਼ ਕਰਿਆ ਕਰਨਗੇ। ਤੇ ਪਹਿਲੀ ਵੀਡੀਓ ਆਪਣੀ ਪਹਿਲੀ ਕਵਰੇਜ ਅੱਜ ਇਸ ਘਰੋਂ ਕਰਨ ਜਾ ਰਹੇ ਆ। ਸੋ ਜਿਹੜੇ ਵੀਰ ਨੂੰ ਜਿਹੜਾ ਐਨੀਮਲ ਪਸੰਦ ਆਊਗਾ, ਤਸੱਲੀ ਤੁਸੀਂ ਘਰ ਆਣ ਕੇ ਕਰਨੀ ਆ। ਉਹੀ ਬੇਨਤੀ ਹਰ ਵਾਰ ਆਪਾਂ ਕਰਦੇ ਆ, ਤਸੱਲੀ ਜਿਹੜੀ ਆ ਤੁਸੀਂ ਘਰ ਆਣ ਕੇ ਕਰ ਲਿਓ। ਪਸ਼ੂ ਅੱਜ ਟੋਟਲ ਜਿਹੜੇ ਤੁਹਾਨੂੰ ਚਾਰ ਦਿਖਾਉਣੇ ਆ, ਚਾਰ ਨਗ ਹੋਣਗੇ। ਤੇ ਇੱਕ ਇਹ ਵੀ ਗੱਲ ਜ਼ਰੂਰ ਆਪਾਂ ਦੱਸ ਦਿੰਦੇ ਆ ਦੋਸਤੋ, ਝਬਾਲ ਤੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪੇਟ ਪਿੰਡ ਕੋਟ ਸਿਵੀਆਂ ਦੀ, ਤੇ ਅਟਾਰੀ ਰੋਡ ਤੇ ਤੁਸੀਂ ਆਉਣਾ ਹੈਗਾ, ਇਸੇ ਰੋਡ ਦੇ ਉੱਪਰ ਜਿਹੜਾ ਪਿੰਡ ਆ ਜਾਂਦਾ। ਤੇ ਦੋ ਵਹਿੜਾਂ ਦਿਖਾ ਦਾਂਗੇ ਇਸ ਕਵਰੇਜ ਵਿੱਚ ਤੇ ਦੋ ਮੱਝਾਂ ਦਿਖਾ ਦਾਂਗੇ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਵੀਰ। ਅੱਛਾ, ਤੇ ਵਪਾਰ ਦਾ ਹੀ ਕੰਮ ਕਰ ਰਹੇ ਆ, ਤੇ ਕਿੰਨੇ ਕੁ ਲੰਮੇ ਸਮੇਂ ਤੋਂ ਚੱਲਦਾ ਰਿਹਾ?
ਹਾਂਜੀ ਹਾਂਜੀ ਵੀਰ ਜੀ, ਇਹ ਆਪਣਾ ਕੋਈ ਦਸ ਬਾਰਾਂ ਸਾਲ ਤੋਂ ਚੱਲਦਾ।
ਦਸ ਬਾਰਾਂ ਸਾਲ ਤੋਂ, ਠੀਕ ਆ।
ਹਾਂਜੀ ਹਾਂਜੀ।
ਤੇ ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਇਸੇ ਤਰ੍ਹਾਂ ਆਉਂਦੀਆਂ ਨੇ, ਠੀਕ ਹੈ ਵੀਰ।
ਹਾਂਜੀ ਹਾਂਜੀ, ਆਉਂਦੀਆਂ ਰਹਿੰਦੀਆਂ।
ਤੇ ਅੱਜ ਫਿਲਹਾਲ ਆਪਣੇ ਸਾਹਮਣੇ ਜਿਹੜੀਆਂ ਇਹ ਚਾਰ ਚਾਰ ਪਸ਼ੂ ਦਿਸ ਰਹੇ ਆ, ਦੋ ਮੱਝਾਂ ਤੇ ਦੋ ਹੀ ਵਹਿੜਾਂ।
ਹਾਂਜੀ ਹਾਂਜੀ ਹਾਂਜੀ।
ਪਸ਼ੂ ਸਾਰੇ ਸੂਏ ਸਵਾਏ ਆ, ਠੀਕ
ਹਾਂਜੀ ਹਾਂਜੀ। ਨਹੀਂ, ਦੋ ਗੱਬਣਾ ਵਹਿੜਾਂ ਤੇ ਜਿਹੜੀਆਂ ਝੋਟੀਆਂ ਦੋਵੇਂ ਸੂਈਆਂ।
ਆ। ਜਿਹੜੀਆਂ ਵਹਿੜਾਂ ਦੋਨੋਂ ਗੱਭਣ, ਇੱਧਰ ਜਿਹੜੀਆਂ ਝੋਟੀਆਂ ਇਹ ਮੱਝਾਂ ਨੇ ਦੋਵੇਂ ਸੂਈਆਂ ਸਵਾਈਆਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸੂਈਆਂ ਸੂਈਆਂ।
ਤੇ ਆਜੋ ਕਰ ਲੈਂਦੇ ਆ ਸ਼ੁਰੂਆਤ ਵੀਰ, ਪਹਿਲੇ ਨੰਬਰ ਤੋਂ ਇੱਥੋਂ ਕਰ ਲਈਏ। ਇਸ ਮੱਝ ਦੀ ਡਿਟੇਲ ਸਾਂਝੀ ਕਰ ਦਈਏ, ਕੀ ਸੂਆ ਇਹਦਾ ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹ ਸੰਧੂ ਸਾਹਿਬ ਦੂਜਾ ਸੂਆ ਏ ਤੇ ਕੋਈ ਪੰਦਰਾਂ ਪੰਦਰਾਂ ਕੁ ਦਿਨਾਂ ਦੀ ਸੂਈ ਆ।
ਹਾਂ, ਪੰਦਰਾਂ ਦਿਨਾਂ ਦੀ, ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ ਥੱਲੇ ਹਾਜ਼ਰ?
ਦੁੱਧ ਹੈਗਾ ਤੇਰਾਂ ਲੀਟਰ ਸੰਧੂ ਸਾਹਿਬ, ਅਸੀਂ ਬਾਰਾਂ ਦੱਸਦੇ ਹਾਂ।
ਤੇਰਾਂ ਲੀਟਰ, ਤੇ ਬਾਰਾਂ ਲੀਟਰ ਮੰਨ ਕੇ ਕੋਈ ਸੌਦਾ ਕਰੇ, ਠੀਕ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਾਰਾਂ।
ਲਓ ਵੀ ਦੋਸਤੋ, ਦੁੱਧ ਤੇਰਾਂ ਕਿੱਲੋ ਆ ਇਸ ਟਾਈਮ ਹਾਜ਼ਰ। ਸੋ ਬਾਰਾਂ ਕਿੱਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਪੰਦਰਾਂ ਕੁ ਦਿਨਾਂ ਦੀ ਸੂਈ ਆ, ਸੂਆ ਦੂਜਾ ਹੀ ਦੱਸਤਾ ਜੀ।
ਹਾਂਜੀ ਹਾਂਜੀ, ਦੂਜਾ ਕੱਟਾ ਕੱਟਾ
ਬੱਚਾ ਮਗਰ ਕੱਟੀ ਜਾਂਦੇ, ਮੇਲ ਕਾਫ ਆ। ਲਓ ਜੀ, ਮਗਰ ਕੱਟਾ ਹੈ, ਮੇਲ ਕਾਫ ਆ। ਤੇ ਥੋੜਾ ਜਿਹਾ ਬੂਹੇ ਨੂੰ ਮਾੜਾ ਜਿਹਾ ਬੰਦ ਕਰ ਦਈਏ ਜੀ, ਦਿਖਾ ਦਈਏ ਲੇਵਾ ਹਵਾਨਾ।
ਆ ਬੱਚਾ ਵੀ ਵਿਖਾ ਦਿਓ।
ਆ ਲਓ ਜੀ, ਆ ਕਰੋ ਜੀ, ਠੀਕ ਆ ਜੀ। ਸੋ ਟਾਈਮ ਦੋਸਤੋ ਤੁਸੀਂ ਇੱਕ ਵਾਰੀ ਜ਼ਰੂਰ ਨੋਟ ਕਰ ਲਓ, ਕੋਈ ਦੋ ਕੁ ਵਜੇ ਦਾ ਸਮਾਂ ਹੈ ਵੈਸੇ। ਤੇ ਚੁਆਈ ਵੀਰ ਸੁਬਾਹ ਕਿੰਨੇ ਕੁ ਵਜੇ ਕਰਦੇ ਆ?
ਆਪਣੀ ਛੇ ਸਾਢੇ ਛੇ ਹੋ ਜਾਂਦੀ।
ਛੇ ਸਾਢੇ ਛੇ ਵਜੇ।
ਹਾਂਜੀ ਹਾਂਜੀ।
ਚਵਾ ਪਸਮਾ ਦੀ ਐਨ ਚੰਗੀ ਬਿਲਕੁਲ, ਠੀਕ ਹੈ ਜੀ।
ਹਾਂ, ਬੂਰੀ ਓਕੇ।
ਲਓ ਵੀ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਭੂਰ ਨਹੀਂ, ਨਾ ਕੋਈ ਛੱਟਾ ਫੁਹਾਰਾ ਕਿਸੇ ਤਰ੍ਹਾਂ ਦਾ ਨਹੀਂਗਾ।
ਕੋਈ ਭੂਰ ਛਟਾ ਨਹੀਂ ਆ।
ਇੱਕ ਨੰਬਰ ਧਾਰ ਆ, ਚਵਾਈ ਆ। ਸੋ ਦੋ ਕੁ ਵਜੇ ਦਾ ਸਮਾਂ, ਮਾਰਨਿੰਗ ਸਵੇਰ ਛੇ ਤੋਂ ਛੇ, ਕੋਈ ਪੂਰੇ ਟਾਈਮ ਤੋਂ ਟਾਈਮ ਬੰਨ ਕੇ ਤਸੱਲੀ ਕਰ ਸਕਦਾ। ਤੇਰਾਂ ਕਿੱਲੋ ਦੁੱਧ ਜਿਹੜਾ ਹਾਜ਼ਰ ਆ, ਬਾਰਾਂ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਠੀਕ ਆ। ਸੋ ਚੰਗਾ ਸੋਹਣਾ ਖੁੱਲਾ ਦੁੱਧ ਆ, ਕਿਉਂਕਿ ਪਸ਼ੂ ਜਿਹੜਾ ਦੋਸਤੋ ਜਿਹੜਾ ਕੋਈ ਬਾਰਾਂ ਲੀਟਰ ਪਾਉਂਦਾ ਤੇ ਚੰਗੀ ਕਾਰਗੁਜ਼ਾਰੀ ਹੁੰਦੀ ਹੈ ਪਸ਼ੂ ਦੀ, ਚੰਗਾ ਵਧੀਆ ਦੁੱਧ, ਚੰਗੇ ਦੁੱਧ ਤੇ ਚੱਲਦਾ ਪਸ਼ੂ। ਤੇ ਥਣ ਥੁਣ ਤੁਸੀਂ ਇੱਕ ਵਾਰੀ ਜ਼ਰੂਰ ਦੇਖ ਲਓ, ਬਿਲਕੁਲ ਬਹਿਣੀ ਵਾਲੇ ਪਾਸਿਓਂ। ਆ ਲਓ ਜੀ, ਠੀਕ ਆ ਜੀ, ਲਿਆਓ ਖੋਲ ਕੇ ਵੀਰ। ਸੋ ਥੋੜਾ ਤੋੜ ਕੇ ਦੋਸਤੋ ਤੁਹਾਨੂੰ ਲੰਮਾ ਦਿਖਾਉਣੇ ਇੱਕ ਵਾਰੀ। ਤੇ ਐ ਇਹਨੂੰ ਤੋੜ ਦਈਏ, ਹਾਂਜੀ ਇਹਨੂੰ ਤੋੜ ਦੇ, ਠੀਕ ਆ। ਕੱਦ ਵੀ ਦੋਸਤੋ ਚੰਗਾ ਹੈ, ਮੱਝ ਦਾ ਕੱਦ ਵੀ ਚਲੋ ਚੰਗਾ ਵੈਸੇ, ਚਲੋ ਠੰਡ ਠੁੰਡ ਦੇ ਕਰਕੇ ਕਈ ਵਾਰ ਪਸ਼ੂ ਥੋੜੇ ਜਿਹੇ ਜੁੜੇ ਜਿਹੇ ਮਹਿਸੂਸ ਲੱਗਦੇ ਆ, ਬਾਕੀ ਕੱਦ ਕੁੱਦ ਵੀ ਸੋਹਣਾ। ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਸਿੰਗਲ ਹੱਡੀ ਦੀ ਆ। ਤੇ ਲੇਵਾ ਜਦੋਂ ਮੈਨੂੰ ਲੱਗਦਾ ਵੀ ਸ਼ਾਮ ਨੂੰ ਚਵਾਈ ਦਾ ਟਾਈਮ ਉਹਦਾ ਭਰ ਲੈਂਦੀ ਹੋਊਗੀ ਪੂਰਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ,
ਬਾਹਰ ਕੱਢਦੀ ਹੈ ਬੜੀ।
ਆਹ ਲਓ ਜੀ, ਠੀਕ ਆ ਜੀ, ਲੈ ਆਓ। ਹਾਂ ਲਓ ਵੀ ਦੋਸਤੋ, ਮੱਝ ਚੰਗੀ ਆ, ਠੀਕ ਆ ਜੀ। ਜਿਹੜਾ ਵੀਰ ਕੋਈ ਦੁਧਾਰੂ ਪਸ਼ੂ ਖਰੀਦਣਾ ਚਾਹੁੰਦਾ, ਦੁੱਧ ਵਾਲਾ ਪਸ਼ੂ ਜਿਹੜਾ ਵੀਰ ਬਿਲਕੁਲ ਲੱਭ ਰਿਹਾ, ਉਹਦੇ ਲਈ ਬੈਸਟ ਆ, ਕਿਉਂਕਿ ਦੁੱਧ ਚੰਗਾ, ਬਾਰਾਂ ਤੇਰਾਂ ਲੀਟਰ ਦੁੱਧ ਇਸ ਮੱਝ ਦੇ ਥੱਲੇ ਬਿਲਕੁਲ ਮੌਜੂਦ ਆ। ਕੋਈ ਵੀਰਾਂ ਦੀ ਭਰਾ ਕੇ ਪਸਮਾ ਕੇ ਤਸੱਲੀ ਕਰ ਸਕਦਾ। ਕਿੰਨਾ ਮੁੱਲ ਕਰਾਂਗੇ ਇਹਦਾ?
ਮੁੱਲ ਸੰਧੂ ਸਾਹਿਬ ਨੱਬੇ ਹਜ਼ਾਰ ਕਰਦੇ ਆ, ਛਿਆਸੀ ਹਜ਼ਾਰ ਦੀ ਦੇ ਦਾਂਗੇ।
ਛਿਆਸੀ ਦੀ ਵੀ ਹਾਂ ਨਾਲ ਹੀ ਗੱਲਬਾਤ ਹੀ ਆ।
ਹਾਂਜੀ ਹਾਂਜੀ, ਛਿਆਸੀ ਹਜ਼ਾਰ ਦੀ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਮਾਨਤਾਨ ਜ਼ਰੂਰ ਜ਼ਰੂਰ ਕਰ ਦਿਓ ਹੈਂ, ਜਿੰਨਾ ਵੀ ਵਿੱਚ ਗੁੰਜਾਇਸ਼ ਹੋਈ ਜ਼ਰੂਰ ਕਰਨਾ ਭੈਣ ਭਰਾ ਸੱਜਣ ਦਾ।
ਹਾਂਜੀ ਹਾਂਜੀ।
ਤੇ ਆਹ ਆ ਗਈ ਵੀਰ ਆਪਣੇ ਕੋਲ ਜਿਹੜੀ ਆਹ ਝੋਟੀ
ਇਹ ਪਹਿਲਾਂ ਝੋਟੀ ਸੰਧੂ ਸਾਹਿਬ।
ਹੈ ਪਹਿਲਣ ਇਹ।
ਹਾਂਜੀ ਹਾਂਜੀ
ਲਓ ਜੀ, ਪਹਿਲਣ ਝੋਟੀ ਦੋਸਤੋ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਕੱਦ ਕੁੱਦ ਇਸ ਝੋਟੀ ਦਾ ਵੀ ਚੰਗਾ, ਸਿੰਗਲ ਹੱਡੀ ਦੀ ਆ। ਸਿੰਗ ਦਰਮਿਆਨੇ ਜਿਹੜੇ ਤੁਸੀਂ ਵੇਖਦੇ ਹੋ ਬਿਲਕੁਲ ਖੁੱਲੇ ਆ ਸਿੰਗ, ਠੀਕ ਆ, ਖੁੱਲੇ ਆ, ਥੋੜੇ ਜਿਹੇ ਗੁਲਾਈ ਦੇ ਵਿੱਚ ਘੁੰਮੇ ਹੋਏ ਆ ਤੇ ਖੁੱਲੇ ਸਿੰਗ ਆ ਬਿਲਕੁਲ। ਤੁਸੀਂ ਇੱਕ ਵਾਰੀ ਫੇਸ ਕੁਆਲਿਟੀ ਜ਼ਰੂਰ ਦੇਖੋ, ਆ ਕਰੋ ਚੈੱਕ। ਇਹਨੂੰ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੰਧੂ ਸਾਹਿਬ, ਇਹਨੂੰ ਵੀਹ ਦਿਨ ਸੂਈ ਨੂੰ ਹੋ ਗਏ ਆ, ਆਪਦੀ ਕੋਈ ਪੰਜੀਆਂ ਦਿਨਾਂ ਦੀ ਮੰਨ ਸਕਦਾ।
ਆ ਅੱਛਾ ਜੀ, ਕੱਟੀ ਮਗਰ ਕੀ ਕੱਟਾ, ਕੱਟਾ ਹੀ ਹੈ ਮਗਰ।
ਹਾਂਜੀ ਹਾਂਜੀ। ਨਹੀਂ ਨਹੀਂ, ਇਹਦੇ ਤਾਂ ਥੱਲੇ ਕੱਟਾ ਹੀ ਆ। ਹਾਂਜੀ
ਲਓ ਦੋਸਤੋ, ਦੋ ਮੱਝਾਂ ਦੇ ਮਗਰ ਕੱਟਾ, ਝੋਟੀ ਮਗਰ ਵੀ ਕੱਟਾ। ਤੇ ਵੀਹ ਪੱਚੀ ਵੀਹ ਪੱਚੀ ਦਿਨ ਦਾ ਕੈਡੀਆਂ ਮੰਨ ਸਕਦੇ ਤੁਸੀਂ ਆ। ਬੱਚਾ ਜ਼ਰੂਰ ਇੱਕ ਵਾਰੀ ਤਸੱਲੀ ਨਾਲ ਦੇਖ ਲਓ, ਠੀਕ ਆ। ਕੱਟਾ ਮੇਲ ਕਾਫ ਆ। ਤੇ ਇਹਦੇ ਥੱਲੇ ਵੀਰ ਫਿਰ ਹੁਣ ਦੁੱਧ ਕਿੰਨਾ ਕੁ ਹਾਜ਼ਰ ਆ, ਚਵਾ ਦਾਂਗੇ?
ਸੰਧੂ ਸਾਹਿਬ, ਬਾਰਾਂ ਲੀਟਰ ਦੁੱਧ ਆ ਤੇ ਗਿਆਰਾਂ ਲੀਟਰ ਦੀ ਆਪਾਂ ਮੰਨ ਲਓ ਚਵਾ ਦਾਂਗੇ।
ਹਾਂ ਠੀਕ ਹੈ ਜੀ, ਲਓ ਵੀ ਦੋਸਤੋ, ਬਾਰਾਂ ਲੀਟਰ ਦੋਸਤੋ ਦੁੱਧ ਤੇ ਗਿਆਰਾਂ ਲੀਟਰ ਜਿਹੜਾ ਵੀਰਾਂ ਦਾ ਵੀ ਆਪਾਂ ਚਵਾ ਦਾਂਗੇ, ਕਿਸੇ ਵੀਰ ਨੂੰ ਤਸੱਲੀ ਕਰਾ ਦਾਂਗੇ।
ਠੰਡਾ ਕਰਕੇ,
ਸੋ ਵਿਰਲਾ ਬੁਰਲਾ ਤੁਸੀਂ ਇੱਕ ਵਾਰੀ ਥਣਾਂ ਦੀਆਂ ਜ਼ਰੂਰ ਚੈੱਕ ਕਰ ਲਓ। ਸੋਹਣੀ ਵਿਰਲਾ, ਥਣ ਵੀ ਬਹੁਤ ਸੋਹਣਾ, ਮੁੱਠੀ ਮੁੱਠੀ ਥਣ ਆ। ਠੀਕ ਆ ਜੀ,
ਕੋਈ ਪੂਰ ਛੱਟਾ ਨਹੀਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਬਿਨਾਂ ਕਿਸੇ ਭੂਰ ਛੱਟੇ ਤੋਂ, ਬਿਨਾਂ ਕਿਸੇ ਫੁਹਾਰੇ ਤੋਂ, ਤੇ ਚਵਾ ਪਸਮਾ ਦੇ ਵੀਰਾਂ ਦਾ ਵੀ ਇੱਕ ਨੰਬਰ ਆ। ਸੂਆ ਪਹਿਲਾਂ ਝੋਟੀ ਸੂਈ ਆ। ਠੀਕ ਆ ਜੀ। ਸਿੰਗੋਂ ਦਰਮਿਆਨੀ ਖੁੱਲੇ ਸਿੰਗ ਆ, ਬਾਕੀ ਓਵਰਆਲ ਝੋਟੀ ਸਾਰੀ ਚੰਗੀ ਆ। ਦੁੱਧ ਦੱਧ ਵਾਲੇ ਪਾਸਿਓਂ ਦੋਸਤੋ ਚੰਗੇ ਪਸ਼ੂ ਆ। ਠੀਕ ਆ। ਤੇ ਖੋਲ ਕੇ ਇਹਨੂੰ ਵੀ ਲਿਆਓ ਜੀ, ਕੱਢ ਕੇ ਦਿਖਾਈਏ ਤੋੜ ਕੇ। ਸੋ ਮਗਰ ਇਹਦੇ ਵੀ ਕੱਟਾ ਮੇਲ ਕਾਫ ਇੱਕ ਵਾਰੀ ਫੇਰ ਕਨਫਰਮ ਆਪਾਂ ਕਰਾ ਦਿੰਨੇ ਆ। ਆ ਲਓ, ਲਓ ਜੀ। ਸੋ ਬਾਕੀ ਤੋਰਾ ਤੂਰਾ ਚੰਗਾ ਝੋਟੀ ਦਾ, ਚੰਗੀ ਆ ਦੋਸਤੋ ਓਵਰਆਲ ਜਿੰਨੀ ਆ। ਥੋੜੀ ਜਿਹੀ ਜਿਹੜਾ ਦੋਸਤੋ ਅੱਗੇ ਕੋਈ ਸਾਂਭਣ ਸੰਭਾਲਣ ਦੇ ਵਿੱਚ ਵੀਰ ਹੋਰ ਚੰਗੀ ਸੇਵਾ ਕਰ ਲੂਗਾ। ਤੇ ਦੁੱਧ ਦੋਸਤੋ ਅੱਗੇ ਸੇਵਾ ਦਾ, ਬਾਕੀ ਹੁਣ ਫਿਲਹਾਲ ਜਿੰਨਾ ਮੌਜੂਦ ਆ ਉਹ ਤੁਸੀਂ ਇਸ ਘਰੋਂ ਚੋ ਕੇ ਆਪਦਾ ਤਸੱਲੀ ਕਰਕੇ ਲੈ ਕੇ ਜਾ ਸਕਦੇ ਜੀ। ਠੀਕ ਹੈ ਜੀ। ਅੱਛਾ ਵੀਰ, ਕੀ ਕਰਦੇ ਮੁੱਲ ਇਹਦਾ ਫਿਰ?
ਇਹਦਾ ਸੰਧੂ ਸਾਹਿਬ ਮੁੱਲ ਪਝੱਤਰ ਹਜ਼ਾਰ ਕਰਦੇ, ਸੱਤਰ ਹਜ਼ਾਰ ਚੋਂ ਹੀ ਮਾਨਦਾਨ ਕਰਦਾ।
ਸੱਤਰ ਚੋਂ ਵੀ ਮਾਨਤਾਨ ਕਿੰਨਾ ਕੁ ਹੋ ਜਾਊਗਾ ਲਾਸਟ ਖਿੱਚ ਖੁੱਚ ਕੇ?
ਹਾਂਜੀ, ਦੋ ਸੌ ਰੁਪਈਆ ਛੋੜ ਹੀ ਹੋਣੀ ਸੰਧੂ ਸਾਹਿਬ, ਸਾਢੇ ਉਣੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਦੋ ਸੌ ਰੁਪਈਏ ਗੁੰਜਾਇਸ਼ ਹੀ ਆ। ਠੀਕ ਹੈ।
ਹਾਂਜੀ ਹਾਂਜੀ, ਸਾਢੇ ਉਣੱਤਰ ਹੀ।
ਆ ਸਾਢੇ ਉਣੱਤਰ ਹੋ ਜੂ, ਪੰਜ ਸੌ ਰੁਪਈਏ ਛੋਟ ਹੋ ਜੂਗੀ।
ਹਾਂਜੀ ਹਾਂਜੀ, ਪੰਜ ਸੌ ਰੁਪਈਆ ਛੋੜ ਕਰ ਦਾਂਗੇ।
ਠੀਕ ਹੈ ਜੀ। ਲਓ ਜੀ, ਸਾਢੇ ਉਣੱਤਰ ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ। ਸੋ ਚੰਗੀ ਝੋਟੀ ਆ, ਦੁੱਧ ਵਾਲੇ ਪਾਸਿਓਂ ਵੀ ਚੰਗੀ ਖਰੀ ਆ। ਬਾਕੀ ਥਣ ਥੁਣ ਬਹੁਤ ਸੋਹਣਾ ਵੇਖੋ। ਠੀਕ ਹੈ ਜੀ। ਬੈਕ ਸਾਈਡ ਤੋਂ ਮਗਰਲੇ ਪਾਸਿਓਂ ਤੁਸੀਂ ਕਰੋ ਚੈੱਕ, ਥਣ ਬਹੁਤ ਵਧੀਆ, ਨੋਕ ਵਾਲਾ ਥਣ ਆ, ਮੁੱਠੀ ਥਣ ਆ। ਲਓ ਜੀ। ਠੀਕ ਹੈ ਜੀ। ਅੱਛਾ, ਅਗਲੇ ਬੰਨੇ ਆਪਣੇ ਕੋਲ ਜਿਹੜੀਆਂ ਦੋ ਵਹਿੜਾਂ ਆ ਗਈਆਂ ਵੀਰ।
ਹਾਂਜੀ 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 ਹਾਂਜੀ, ਦੋਵੇਂ ਗੱਭਣ ਆ ਤੇ ਸੰਧੂ ਸਾਹਿਬ ਦਸ ਕੁ ਦਿਨ ਲੈ ਜੂਗੀ ਵੈੜ।
ਅੱਛਾ, ਇਹ ਦੋਵੇਂ ਗੱਭਣ ਆ ਜਿਹੜੀ ਕਾਲੇ ਰੰਗ ਦੇ ਵਿੱਚ ਹੈ।
ਹਾਂਜੀ ਹਾਂਜੀ, ਤੇ ਬਹੁਤ ਬਾਂਜੂ ਥੱਲੇ ਦਸ ਦਿਨ ਦਸ ਦਿਨ ਲੈ ਗਈ ਨਾ, ਬਹੁਤ ਸੀਲ ਹੈ ਗਾਂ।
ਠੀਕ ਹੈ ਜੀ। ਹਾਂ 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 ਲੈ ਕਰੋ ਚੈੱਕ।
ਇੱਧਰ।
ਲਓ ਵੀ ਦੋਸਤੋ, ਠੰਡੀ ਧੀਰੀ ਆ, ਸੀਲ ਸਲਾਗ ਪੂਰੀ ਆ ਦੋਸਤੋ। ਲੇਵੇ ਹਵਾਨੇ ਤੇ ਵੀਰ ਬਿਲਕੁਲ ਤਸੱਲੀ ਕਰਾ ਰਿਹਾ ਹੱਥ ਹੁੱਥ ਲਵਾ ਕੇ। ਤੇ ਥਣ ਵੀ ਪੂਰਾ ਮੁੱਠੀ ਕੱਢ ਹੋਊਗੀ ਕਰਮਾਂ ਵਾਲੀ, ਹੱਥ ਚਵਾਈ ਵਾਲਾ ਜਿਹੜਾ ਦੋਸਤੋ ਥਣ ਆ। ਤੇ ਪਹਿਲਾਂ ਨਹੀਂ ਹੈ ਕਿ ਦੂਜੇ ਸੂਬੇ ਸੁੰਦੀ?
ਨਹੀਂ ਨਹੀਂ, ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ,
ਦੂਜੇ ਸੂਬੇ ਆ। ਲਓ ਜੀ, ਦੂਜਾ ਸੂਬਾ ਦੋਸਤੋ, ਦੋ ਹੀ ਵਹਿੜਾਂ ਨੇ ਵੀਰ ਦੇ ਕੋਲ। ਮੀਡੀਅਮ ਜੀ ਹਾਈਟ ਆ ਵਹਿੜ ਦੀ, ਇੱਕ ਰੰਗ ਬਿਲਕੁਲ ਬਲੈਕ ਕਾਲੇ ਰੰਗ ਦੇ ਵਿੱਚ ਆ। ਲਿਆਓ ਖੋਲ ਕੇ ਦਿਖਾਈਏ ਵੀਰ। ਲੈ ਜੂ ਅਜੇ ਕੋਈ ਪੰਜ ਚਾਰ ਦਿਨ ਕੱਢਦੀ ਆ, ਹਫਤਾ ਖੰਡ।
ਹਫਤਾ ਖੰਡ ਸੰਧੂ ਸਾਹਿਬ ਲੈ ਜਾਊਗੀ।
ਠੀਕ ਹੈ ਜੀ,
ਬਣੂ ਬਣੂ ਬਹੁਤ ਸੰਧੂ ਸਾਹਿਬ ਥੱਲਿਓਂ।
ਠੀਕ ਹੈ ਜੀ।
ਲਓ ਦੋਸਤੋ, ਬਣੂ ਵੀਰਾਂ ਦਾ ਚੰਗੀ ਮੀਡੀਅਮ ਜੀ ਹਾਈਟ ਆ, ਪੂਰੀ ਨਿੱਗਰ ਜਿੰਨੀ ਆ ਦੋਸਤੋ, ਪੂਰੀ ਗੁਲਾਈ ਦੇ ਵਿੱਚ ਆ, ਪਲੀ ਪੁਲੀ ਚੰਗੀ ਆ, ਸੰਭੀ ਚੰਗੀ ਆ। ਤੇ ਵੈਸੇ ਸਿਆਲੀ ਦਿਹਾੜੀਆਂ ਕਰਕੇ ਦੋਸਤੋ ਕਿਤੇ ਨਾ ਕਿਤੇ ਥੋੜਾ ਪਸ਼ੂ ਨਵਾਉਣ ਖੁਣੋਂ ਹਰ ਕੋਈ ਵੀਰ ਪਰਹੇਜ਼ ਕਰਦਾ। ਵੈਸੇ ਪਸ਼ੂ ਜਿਹੜੇ ਤਾਜ਼ੇ ਸੂਏ ਹੁੰਦੇ ਆ ਉਹ ਵੀ ਨਵਾਉਣੋਂ ਜਿਹੜਾ ਪਰਹੇਜ਼ ਹੁੰਦਾ, ਬਾਕੀ ਜਿਹੜੇ ਤਾਜ਼ੇ ਸੂਣੇ ਨੇ ਅੱਗੇ, ਤੇ ਬਾਕੀ ਸਾਰੇ ਵੀਰਾਂ ਨੇ ਵੇਖ ਕੇ ਚੀਜ਼ ਨੂੰ ਜੱਜਮੈਂਟ ਕਰ ਹੀ ਲੈਣੀ ਆ। ਤੇ ਆਹ ਦੇਖੋ, ਠੀਕ ਹੈ ਜੀ, ਇੱਧਰ ਬੱਚਾ ਲੱਗਾ ਵਿੱਚ।
ਨਹੀਂ ਨਹੀਂ, ਉਹ ਨਹੀਂ ਸੰਧੂ ਸਾਹਿਬ ਚੱਲਦਾ, ਬੇਟੇ ਆਓ।
ਅੱਛਾ ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਠੀਕ ਆ। ਇਹ ਤਾਂ ਅੱਛਾ ਵੀਰ, ਲੈਣ ਦੇਣ ਫਿਰ ਕੀ ਕਰਦੇ ਆ ਮੁੱਲ?
ਸੰਧੂ ਸਾਹਿਬ ਮੁੱਲ ਕਰਦੇ ਆ ਚਾਲੀ ਹਜ਼ਾਰ, ਸੈਂਤੀ ਹਜ਼ਾਰ ਚੋਂ ਮਾਨਤਾਨ ਕਰਦਾ।
ਹਾਂ ਹਾਂ, ਸੈਂਤੀ ਚੋਂ।
ਹਾਂਜੀ।
ਠੀਕ ਆ ਜੀ। ਲਓ ਜੀ, ਸੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ, ਡਿਮਾਂਡ ਚਾਲੀ ਹਜ਼ਾਰ ਆ। ਬੈੜ ਪਸੰਦ ਆਊਗੀ, ਘਰੇਲੂ ਵੀਰ ਨੇ ਘਰੇ ਰੱਖਣ ਵਾਸਤੇ ਖਰੀਦਣੀ ਆ, ਆਪਦੀ ਤੁਸੀਂ ਤਿੱਪ ਕੇ ਤਸੱਲੀ ਕਰ ਲਿਓ।
ਬਹੁਤ।
ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ। ਠੀਕ ਆ ਜੀ, ਸੀਲੀ ਸੂਲੀ ਪੂਰੀ ਆ ਬੈੜ ਦੇ ਵਿੱਚ। ਸੋ ਨੋ ਡਾਊਟ ਕੋਈ ਜਿੱਦਾਂ ਮਰਜ਼ੀ ਵੀਰ ਆਣ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾ ਸਕਦਾ, ਠੀਕ ਆ। ਤੇ ਅਗਲੀ ਆਪਣੇ ਕੋਲ ਵੀਰ ਆ ਗਈ ਸਾਹੀਵਾਲ ਦੇ ਵਿੱਚ।
ਹਾਂਜੀ।
ਠੀਕ ਆ, ਇਹ ਵੀ ਸੂਈ ਸੋ ਇਹ ਵੀ ਗੱਭਣੀ ਹੈ ਨਾ, ਇਹ ਵੀ ਗੱਭਣੀ ਹੈ।
ਹਾਂਜੀ, ਇਹ ਗੱਭਣ ਹੈ ਵੀ ਸੰਧੂ ਸਾਹਿਬ।
ਤੇ ਇਹਦਾ ਸੂਆ ਕਿੰਨਵਾਂ ਹੋਊਗਾ?
ਇਹਨੇ ਤੀਜੇ ਸੂਏ ਸੂਣਾ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਆ ਜੀ। ਆ ਦੋ ਬੰਨੇ ਮਾੜਾ ਕਲਿੱਪ ਵਾਂਗੂ ਸਿੰਘ ਬਣੇ ਹੈਗੇ ਥੱਲੇ।
ਹਾਂਜੀ ਹਾਂਜੀ, ਥੋੜੇ ਥੋੜੇ ਠਾਣ ਹੋਈਆਂ।
ਹਾਂ ਲੈ ਵੀ ਤੀਜਾ ਸੂਆ ਦੋਸਤੋ, ਸਾਹੀਵਾਲ ਅੰਗ ਦੇ ਵਿੱਚ ਆ, ਲੰਬਾ ਧੋਨਾ, ਤੇ ਦਸ ਕੁ ਦਿਨ ਕੱਢ ਜੂ, ਦਸ ਬਾਰਾਂ
ਨਹੀਂ ਸੰਧੂ ਸਾਹਿਬ, ਇਹ ਇਹ ਵੀਹ ਦਿਨ ਲਏ ਨੇ ਗਾਣੇ।
ਲੈ ਜੂ, ਪੰਦਰਾਂ ਵੀਹ ਦਿਨ।
ਹਾਂਜੀ ਹਾਂਜੀ, ਇਹ ਵੀ ਬਹੁਤ ਠੰਡੀ ਠੁੰਡੀ ਹੈ।
ਹਾਂ ਹਾਂ ਲੈ ਪੰਦਰਾਂ ਵੀਹ ਕੁ ਦਿਨ ਭਰਾਵੋ ਸਮਾਂ ਹਜੇ ਲੈ ਜੂਗੀ।
ਜਿਹੜਾ ਕੋਈ ਵੀਰ ਸਾਂਭ ਲਿਆ ਆਪਦਾ ਕੋਈ,
ਤੇ ਹਾਂ ਠੀਕ ਹੈ ਜੀ। ਨਹੀਂ ਅੱਜ ਫਿਰ ਉਹਨਾਂ ਹੀ ਚਲੋ ਭਾਅ ਦੇ ਵਿੱਚ ਦੇ ਦਿਆ ਜੀ ਫਿਰ।
ਇਹ ਭਾਅ ਨਾ ਦੇ ਦਾਂਗੇ ਸੰਧੂ ਸਾਹਿਬ। ਹਾਂਜੀ ਹਾਂਜੀ।
ਚਲੋ ਇਹਨੂੰ ਵੀ ਖੋਲ ਕੇ ਵੀਰ ਦਿਖਾ ਦਈਏ। ਸੂਆ ਦੋਸਤੋ ਤੀਜਾ ਸੂਣ ਜਾ ਰਹੀ ਆ, ਕੱਦ ਕੁੱਦ ਚੰਗਾ, ਵੱਡੇ ਕੱਦ ਦੇ ਵਿੱਚ ਆ। ਨਾਰਮਲੀ ਆਪਾਂ ਦੇਖਦੇ ਆ ਇੱਕ ਸਾਹੀਵਾਲ ਅੰਗ ਦੇ ਵਿੱਚ ਬੈੜਾ ਵੱਡੇ ਕੱਦ ਦੇ ਵਿੱਚ ਆ, ਬੰਨ ਬੁੰਨ ਵੀ ਉਸੇ ਤਰ੍ਹਾਂ, ਜਿਹੜੀ ਝਾਲਰ ਧੁੰਨ ਧੰਨ ਉਸੇ ਤਰ੍ਹਾਂ ਹੈਗਾ ਬੈੜ ਦੇ। ਠੀਕ ਹੈ ਜੀ, ਮਾਰਕਿੰਗ ਕਰੈਕਟਰ ਜਿੰਨੇ ਵੀ ਹੈਗੇ ਆ ਪ੍ਰੋਪਰ ਹੈਗੇ ਆ ਪੂਰੇ ਸਾਹੀਵਾਲ ਅੰਗ ਦੇ। ਠੀਕ ਹੈ, ਆ ਲਓ ਜੀ, ਠੀਕ ਹੈ, ਚੰਗੀ ਆ, ਤਿੱਪਣ ਤੁੱਪਣ ਵਧੀਆ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ ਬਹੁਤ ਵਧੀਆ ਤੇ।
ਠੀਕ ਹੈ, ਠੀਕ ਆ। ਅੱਛਾ, ਅੱਜ ਜੇਕਰ ਆਪਾਂ ਚਲੋ ਪੰਦਰਾਂ ਵੀਹ ਕੁ ਦਿਨ ਹਜੇ ਸਮਾਂ ਲੈਂਦੀ ਆ, ਅੱਜ ਦਿੰਦੇ ਆ, ਕਿੱਥੋਂ ਕੁ ਤੱਕ ਦੇ ਦਿਆਂਗੇ?
ਹਾਂਜੀ ਹਾਂਜੀ। ਸੰਧੂ ਸਾਹਿਬ ਮੁੱਲ ਇਹਦਾ ਪੈਂਤੀ ਹਜ਼ਾਰ ਕਰਦੇ, ਬੱਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਬੱਤੀ ਸੌ।
ਹਾਂਜੀ ਹਾਂਜੀ। ਸੰਧੂ ਸਾਹਿਬ ਇਹਨੇ ਪਿਛਲੇ ਸੂਏ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਿਆ ਸੀ, ਤੇ ਐਰਕੀ ਵੇਖੋ ਸਤਾਰਾਂ ਅਠਾਰਾਂ ਦੀ ਉਮੀਦ ਹੈਗੀ ਹੈ।
ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਠੀਕ ਹੈ ਜੀ। ਸੋ ਦੁੱਧ ਬਾਕੀ ਸੇਵਾ ਦਾ ਦੋਸਤੋ, ਬਾਕੀ ਵੀਰ ਦੱਸ ਰਿਹਾ ਤੁਹਾਨੂੰ ਵੀ ਪਹਿਲੇ ਸੂਬੇ ਦੁੱਧ, ਦੂਜੇ ਸੂਬੇ ਦੁੱਧ ਚੰਗਾ ਕੱਢਿਆ, ਹੁਣ ਤੀਜਾ ਸੂਬਾ ਸੂਣਾ ਇਹਨੇ। ਲੜਾ ਲੂੜਾ ਕਾਫੀ ਆ, ਬਾਕੀ ਦਿਨ ਹਜੇ ਪੰਦਰਾਂ ਵੀਹ ਕੁ ਲੈਂਦੀ ਆ।
ਹਾਂਜੀ ਹਾਂਜੀ।
ਤੇ ਹਾਂ ਨਾ ਕਿੰਨੇ ਦੀ ਦੱਸਿਆ? ਬੱਤੀ ਤੇਤੀ, ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ। ਹੁਣ ਜਿਹੜਾ ਸੰਧੂ ਸਾਹਿਬ ਹੁਣ ਆਪਾਂ ਇੰਨੇ ਮੰਗਦੇ ਆ, ਤੇ ਜੇ ਮੰਨ ਲਓ ਆਪਾਂ ਤਿਆਰ ਕਰਕੇ ਵੇਚਾਂਗੇ ਫਿਰ ਤੇ ਤੁਹਾਨੂੰ ਪਤਾ ਹੀ ਹੈ ਸੰਧੂ ਸਾਹਿਬ।
ਹਾਂ ਹਾਂ, ਚਲੋ ਉਹੀ ਅੱਜ ਚਲੋ ਵੀਹ ਕੁ ਦਿਨ ਕੱਚੀ ਆ, ਕੋਈ ਅੱਜ ਭੈਣ ਭਰਾ ਸੱਜਣ ਲੈ ਜਾਂਦਾ।
ਹਾਂਜੀ ਹਾਂਜੀ। ਜਿਹੜਾ ਕੋਈ ਵੀਰ ਸਾਂਭ ਲੂਗਾ, ਸੇਵਾ ਕਰ ਲੂਗਾ ਚਾਰ ਦਿਨ, ਤੇ ਉਹ ਆਪਦਾ ਕੋਈ ਨਫਾ ਕੱਢ ਸਕਦਾ ਗਾ।
ਹਾਂ ਬਿਲਕੁਲ ਜੀ ਬਿਲਕੁਲ, ਕੋਈ ਦੋ ਪੈਸੇ ਅੱਗੇ ਲੈ ਵੀ ਸਕਦਾ।
ਹਾਂਜੀ ਹਾਂਜੀ
ਠੀਕ ਆ। ਸੋ ਦੋਸਤੋ, ਇਹ ਐਨੀਮਲ ਅੱਜ ਵੀਰ ਦੇ ਕੋਲੇ ਸੀਗੇ ਵਿਕਾਊ, ਤੇ ਦੋ ਵਹਿੜਾਂ ਸੀਗੀਆਂ, ਦੋ ਹੀ ਮੱਝਾਂ ਸੀ। ਰੇਟ ਭਾਅ ਪੜਤਾ ਪਸ਼ੂ ਤੁਸੀਂ ਦੇਖ ਲਿਆ ਤਸੱਲੀ ਦੇ ਨਾਲ, ਇੱਕ ਵਾਰੀ ਦੋ ਵਾਰੀ ਤਸੱਲੀ ਨਾਲ ਵੀਡੀਓ ਜਿਹੜੀਆਂ ਅੱਗੇ ਪਿੱਛੇ ਕਰਕੇ ਦੇਖ ਕੇ ਫੇਰ ਸੌਦਾ ਕੋਈ ਸਾਈ ਬਿਆਨਾ ਮੇਰਾ ਵੀਰ ਕਰੇ। ਠੀਕ ਆ ਜੀ। ਐਨੀਮਲ ਚੰਗੇ ਆ, ਦੁੱਧ ਵਾਲੀਆਂ ਮੱਝਾਂ ਨੇ, ਬਿਲਕੁਲ ਚੰਗੇ ਦੁੱਧ ਤੇ ਹੁਣ ਚੱਲਦੀਆਂ ਪਈਆਂ ਨੇ। ਦੋ ਵਹਿੜਾਂ ਜਿਹੜੀਆਂ ਬਿਲਕੁਲ ਹਜੇ ਇੱਕ ਤਾਂ ਹਫਤੇ ਅੱਠ ਕੁ ਦਿਨ ਹਜੇ ਸਮੇਂ ਦੀ ਕੱਚੀ ਆ, ਅੱਠ ਕੁ ਦਿਨ ਲੈਂਦੀ ਆ, ਤੇ ਇੱਕ ਵੀਹ ਵੀਹ ਕੁ ਦਿਨ ਪੰਦਰਾਂ ਵੀਹ ਕੁ ਦਿਨ ਹਜੇ ਸਮਾਂ ਲੈ ਕੇ ਜਾਊਗੀ। ਤੇ ਇਹੋ ਨਗ ਸੀ ਆਪਣੇ ਕੋਲ, ਤੇ ਪਸ਼ੂ ਆਉਂਦੇ ਰਹਿੰਦੇ ਆ ਫਿਰ ਇਸੇ ਤਰ੍ਹਾਂ ਹੀ।
ਹਾਂ ਹਾਂਜੀ ਹਾਂਜੀ। ਸੰਧੂ ਸਾਹਿਬ ਆਉਂਦੇ ਰਹਿੰਦੇ ਆ।
ਬਸ ਵਧੀਆ, ਚੰਗੀ ਗੱਲ ਆ, ਲਿਆਓ ਸਾਹਮਣੇ ਪੇਸ਼ ਕਰਦੇ ਰਹੀਏ ਆਪਾਂ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦਈਏ
ਇਕਿਆਸੀ ਚਾਰ ਛਿਆਹਠ ਉੱਨੀ ਛੇ ਛਪੰਜਾ।
ਨਾ? ਠੀਕ ਹੈ ਜੀ, ਇੱਕੋ ਨੰਬਰ ਚੱਲਦਾ।
ਹਾਂਜੀ ਹਾਂਜੀ, ਇੱਕੋ ਨੰਬਰ।
ਠੀਕ ਆ। ਸੋ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਆਹ ਤੁਹਾਨੂੰ ਚਾਰ ਨਗ ਦਿਖਾਉਣੇ ਸੀਗੇ। ਸੋ ਚਾਰੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਹੈ ਦੋਸਤੋ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਜੇ, ਗੱਲਬਾਤ ਕਰ ਸਕਦੇ ਜੇ ਓਨਰ ਦੇ ਨਾਲ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।